ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੇ ਨਾਲ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੇ ਨਾਲ। ਅਸੀਂ ਕੀ ਚਾਹੁੰਦੇ ਹਾਂ? ਇਨਸਾਫ। ਅਸੀਂ ਕੀ ਚਾਹੁੰਦੇ ਹਾਂ? ਇਨਸਾਫ। ਇਨਸਾਫ ਕੇ ਅੱਗੇ ਝੁਕਣਾ ਪੜੇਗਾ। ਇਨਸਾਫ ਕੇ ਅੱਗੇ ਝੁਕਣਾ ਪੜੇਗਾ। ਐਫ ਆਰ ਐਸ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਟਰੇਡ ਯੂਨੀਅਨਾਂ ਵੱਲੋਂ ਅੱਜ ਪੂਰੇ ਭਾਰਤ ਨੂੰ ਬੰਦ ਕਰਨ ਦਾ ਸੱਦਾ ਦਿੱਤਾ ਗਿਆ ਸੀ। ਇਸ ਤਹਿਤ ਸਮਰਾਲਾ ਦੇ ਐਸਡੀਐਮ ਦਫ਼ਤਰ ਦੇ ਅੱਗੇ ਟਰੇਡ ਯੂਨੀਅਨ ਦੇ ਵਰਕਰ ਤੇ ਆਗੂ ਸਹਿਬਾਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਭਾਰੀ ਗਿਣਤੀ ਵਿੱਚ ਆਂਗਣਵਾੜੀ ਮੁਲਾਜ਼ਮ, ਮਨਰੇਗਾ ਮਜ਼ਦੂਰ, ਬੈਂਕ ਮੁਲਾਜ਼ਮ ਅਤੇ ਕੱਚੇ ਮੁਲਾਜ਼ਮਾਂ ਵੱਲੋਂ ਸ਼ਮੂਲੀਅਤ ਕੀਤੀ ਗਈ। ਇਸ ਦੌਰਾਨ ਵੱਖ-ਵੱਖ ਯੂਨੀਅਨ ਦੇ ਆਗੂਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਨਾਅਰੇਬਾਜ਼ੀ ਵੀ ਕੀਤੀ ਗਈ।
ਅਮਰਨਾਥ ਕੂਮ ਕਲਾਂ, ਸੂਬਾ ਸਕੱਤਰ ਸੀਆਈਟੀਯੂ ਪੰਜਾਬ।
ਤੇ ਅੱਜ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕਰ ਰਹੇ ਹੋ ਆ- ਆਂਗਣਵਾੜੀ ਬੀਬੀਆਂ, ਕੀ ਕਹਿਣਾ ਚਾਹੁੰਦੇ ਹੋ?
ਅੱਜ ਪੂਰੇ ਦੇਸ਼ ਦੇ ਅੰਦਰ ਦਸ ਕੇਂਦਰੀ ਟ੍ਰੇਡ ਯੂਨੀਅਨਾਂ ਤੇ ਸੱਠ ਮੁਲਾਜ਼ਮਾਂ ਦੀਆਂ ਫੈਡਰੇਸ਼ਨਾਂ, ਸੰਯੁਕਤ ਕਿਸਾਨ ਮੋਰਚੇ ਵੱਲੋਂ ਇਸ ਹੜਤਾਲ ਦਾ ਸ- ਜਿਹੜਾ ਸਮਰਥਨ ਕਰਨਾ ਇਹ ਦੱਸਿਆ ਗਿਆ, ਇਹ ਪ੍ਰੋਗਰਾਮ ਚਾਕ ਆਊਟ ਕੀਤਾ ਗਿਆ। ਇਸ ਲਈ ਇਹ ਕਿਉਂ ਕੀਤੀ ਜਾ ਰਹੀ ਹੈ ਹੜਤਾਲ? ਹੜਤਾਲ ਇਸ ਕਰਕੇ ਕੀਤੀ ਜਾ ਰਹੀ ਹੈ, ਸਾਨੂੰ ਸ਼ੌਕ ਨਹੀਂ ਹੁੰਦਾ ਕੋਈ ਹੜਤਾਲਾਂ ਕਰਨ ਦਾ। ਇਹ ਬਾਈਵੀਂ ਹੜਤਾਲ ਆ ਜਦੋਂ ਦਾ ਮੋਦੀ ਮਤਲਬ ਪ੍ਰਧਾਨ ਮੰਤਰੀ ਬਣਿਆ। ਇਸ ਲਈ ਕਿਉਂ ਕਰ ਰਹੇ ਆ? ਕਿਉਂਕਿ ਸਰਕਾਰ ਲਗਾਤਾਰ ਜਿਹੜੇ ਸਾਡੇ ਦੇਸ਼ ਦਾ ਪਬਲਿਕ ਸੈਕਟਰ ਆ ਉਸ ਨੂੰ ਵੇਚ ਰਹੀ ਆ। ਸਾਡੇ ਦੇਸ਼ ਦੀ ਸਰਕਾਰ ਰੁਜ਼ਗਾਰ ਦਾ ਪ੍ਰਬੰਧ ਨਹੀਂ ਕਰ ਰਹੀ। ਸਾਡੇ ਦੇਸ਼ ਦੀ ਸਰਕਾਰ ਦਾ ਜਿਹਦਾ ਹੱਕ ਬਣਦਾ, ਉਹ ਲੋਕਾਂ ਦੇ ਬਣੇ ਹੋਏ ਕਾਨੂੰਨਾਂ ਨੂੰ ਨਹੀਂ ਤੋੜ ਸਕਦੀ, ਤੋੜਨੇ ਨਹੀਂ ਚਾਹੀਦੇ, ਪਰ ਇਹ ਸਰਕਾਰ ਬਣੇ ਹੋਏ ਕਿਰਤ ਕਾਨੂੰਨਾਂ ਨੂੰ ਤੋੜ ਕੇ ਜਿਹੜੇ ਪੰਜਾ- ਦੇਸ਼ ਦੇ ਅੰਦਰ ਮਜ਼ਦੂਰਾਂ ਨੇ ਅੰਗਰੇਜ਼ਾਂ ਦੇ ਰਾਜ ਤੋਂ ਲੈ ਕੇ ਹੁਣ ਤੱਕ ਚੁਤਾਲੀ ਲੇਬਰ ਕਾਨੂੰਨ ਜਿਹੜੇ ਆ ਲੜ ਕੇ ਬਣਵਾਏ, ਇਹ ਮੋਦੀ ਦੀ ਸਰਕਾਰ ਨੇ ਉਨੱਤੀ ਕਾਨੂੰਨ ਆ ਜਿਹੜੇ ਉਹ ਤੋੜ ਦਿੱਤੇ ਗਏ। ਇਸੇ ਤਰ੍ਹਾਂ ਜਿਹੜੇ ਨਵੀਆਂ ਨੀਤੀਆਂ ਨੇ, ਨਵੀਂ ਨੀਤੀ ਦੇ ਮੁਤਾਬਕ ਜਿਹੜਾ ਅਹ, ਹੈਗਾ ਆਪਣੇ ਅਹ, ਕੀ ਕਹਿੰਦੇ ਆ ਉਹਨੂੰ, ਅਹ, ਜਨਤਕ ਖੇਤਰ ਜਨਤਕ ਖੇਤਰ ਨੂੰ ਤੋੜਿਆ ਜਾ ਰਿਹਾ ਅਤੇ ਜਿਹੜੇ ਸਕੀਮ ਵਰਕਰ ਨੇ, ਸਕੀਮ ਵਰਕਰਾਂ ਨੂੰ ਬਜਟ ਵਿੱਚ ਕਟੌਤੀਆਂ, ਭਾਰੀ ਕਟੌਤੀਆਂ ਕੀਤੀਆਂ ਜਾ ਰਹੀਆਂ ਨੇ। ਉਦਾਹਰਨ ਦੇ ਤੌਰ ਤੇ ਦੱਸ ਸਕਦਾ, ਭਾਵੇਂ ਮਤਲਬ ਕਹਿ ਸਕਦੇ ਹਾਂ ਪੇਂਡੂ ਚੌਕੀਦਾਰ ਨੇ, ਆਂਗਣਵਾੜੀ ਆ, ਮਿਡ ਡੇ ਮੀਲ ਆ, ਆਸ਼ਾ ਵਰਕਰ ਆ, ਮਨਰੇਗਾ। ਮਨਰੇਗਾ ਦੇ ਅੰਦਰ ਜਦੋਂ ਮਨਰੇਗਾ ਕਾਨੂੰਨ ਬਣਿਆ ਉਦੋਂ ਅਠਾਨਵੇਂ ਹਜ਼ਾਰ ਕਰੋੜ ਰੁਪਏ ਰੱਖਿਆ ਸੀ। ਹੁਣ ਸਰਕਾਰ ਨੇ ਉੱਕਾ ਪੁੱਕਾ ਇਸ- ਇਹ ਸਕੀਮ ਆਧਾਰ, ਇਹ ਜਿਹੜਾ ਮੰਗ ਦੇ ਆਧਾਰਿਤ ਕਾਨੂੰਨ ਬਣਿਆ ਹੋਇਆ, ਇਸ ਕਾਨੂੰਨ ਨੂੰ ਤੋੜ ਕੇ ਛਿਆਸੀ ਹਜ਼ਾਰ ਕਰੋੜ ਰੁਪਈਆ ਹੀ ਫੰਡ ਜਿਹੜਾ ਰੱਖਿਆ ਰੱਖਿਆ ਗਿਆ, ਜਿਹਦੇ ਨਾਲ ਜੇ ਅਠਾਨਵੇਂ ਹਜ਼ਾਰ ਕਰੋੜ ਰੁਪਏ ਨਾਲ ਸੌ ਦਿਨ ਪੂਰਾ ਕੰਮ ਨਹੀਂ ਸੀ ਦਿੱਤਾ ਜਾ ਸਕਦਾ ਤੇ ਛਿਆਸੀ ਹਜ਼ਾਰ ਕਰੋੜ ਰੁਪਈਆ, ਉਹਦੇ ਨਾਲ ਸੌ ਦਿਨ ਪੂਰਾ ਕੰਮ ਨਹੀਂ ਦਿੱਤਾ ਜਾ ਸਕਦਾ। ਇਸ ਕਰਕੇ ਇਹ ਹਮਲਾ ਸਰਕਾਰ ਨੇ ਮਜ਼ਦੂਰਾਂ ਉੱਤੇ ਕੀਤਾ। ਮਨਰੇਗਾ ਕਾਨੂੰਨ ਨੂੰ ਖਤਮ ਕਰਨ ਦੀਆਂ ਯੋਜਨਾਵਾਂ ਸਰਕਾਰ ਗੁੰਦ ਰਹੀ ਹੈ। ਔਰ ਇਹੀ ਨਹੀਂ, ਜਿਹੜਾ ਪੰਜਾਬ ਦੀ ਸਰਕਾਰ ਨੇ ਤੇ ਕੇਂਦਰ ਦੀ ਸਰਕਾਰ ਨੇ ਅੱਠ ਘੰਟੇ ਤੋਂ ਦਾ ਕਾਨੂੰਨ ਬਣਿਆ, ਅੱਠ ਘੰਟੇ ਦਾ ਕਾਨੂੰਨ ਬਣਵਾਉਣ ਲਈ ਮਜ਼ਦੂਰਾਂ ਨੇ ਸ਼ਿਕਾਗੋ ਸ਼ਹਿਰ ਦੇ ਅੰਦਰ ਭਾਰੀ ਕੁਰਬਾਨੀਆਂ ਕਰਕੇ ਇਹ ਅੱਠ ਘੰਟੇ ਦਾ ਕਾਨੂੰਨ ਬਣਵਾਇਆ। ਹੁਣ ਅੱਠ ਤੋਂ ਬਾਰਾਂ ਘੰਟੇ ਦਾ ਕਾਨੂੰਨ ਜਿਹੜਾ ਕਰਤਾ, ਇੱਥੇ ਤੱਕ ਕਿ ਔਰਤਾਂ ਜਿਹੜੀਆਂ ਪੰਜ ਵਜੇ ਤੱਕ ਕੰਮ ਕਰਦੀਆਂ ਸੀ, ਔਰਤਾਂ ਨੂੰ ਇਹ ਕਹਿ ਦਿੱਤਾ ਕਿ ਉਹ ਰਾਤ ਦੀ ਸ਼ਿਫਟ ਵੀ ਲਾਉਣਗੀਆਂ। ਇਸ ਕਰਕੇ ਇਹ ਕ- ਕਾਨੂੰਨ ਮਾਰੂ ਕਾਨੂੰਨ ਆ, ਜਿਹੜੇ ਮਾਰੂ ਨੀਤੀਆਂ ਨੇ, ਉਹਨਾਂ ਦੇ ਖਿਲਾਫ ਅੱਜ ਦੇਸ਼ ਦੇ ਅੰਦਰ ਹੜਤਾਲ ਹੋ ਰਹੀ ਆ। ਇਹ ਹੜਤਾਲ ਦੇ ਅੰਦਰ ਪੱਚੀ ਕਰੋੜ ਲੋਕ ਆ ਜਿਹੜੇ ਉਹ ਇਹ ਹਿੱਸਾ ਭਾਗ ਲੈ ਰਹੇ ਨੇ। ਸਰਕਾਰ ਨੂੰ ਇਹ ਸਮਝਣਾ ਚਾਹੀਦਾ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕੇਂਦਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਨੂੰ, ਇਹ ਨੀਤੀਆਂ ਮਜ਼ਦੂਰ ਜਮਾਤ ਲਾਗੂ ਨਹੀਂ ਹੋਣ ਦੇਵੇਗੀ। ਇਸ ਲਈ ਭਾਵੇਂ ਜੋ ਵੀ ਕੁਰਬਾਨੀ ਕਰਨੀ ਪਵੇ, ਸਾਡੇ ਬਜ਼ੁਰਗਾਂ ਨੇ, ਪਿਤਾ ਪੁਰਖਿਆਂ ਨੇ ਇਹ ਕੁਰਬਾਨੀਆਂ ਕਰਕੇ ਕਾਨੂੰਨ ਬਣਵਾਏ ਸੀ। ਹੁਣ ਇਹਨਾਂ ਕਾਨੂੰਨਾਂ ਦੀ ਰਾਖੀ ਵਾਸਤੇ ਸਾਨੂੰ ਜੋ ਵੀ ਕੁਰਬਾਨੀ ਕਰਨੀ ਪਵੇ, ਅਸੀਂ ਕੁਰਬਾਨੀ ਕਰਨ ਲਈ ਤਿਆਰ ਆ ਤੇ ਇਹ ਕਾਨੂੰਨ ਲਾਗੂ ਨਹੀਂ।
ਕੌਰ, ਜਨਰਲ ਸਕੱਤਰ ਸਮਰਾਲਾ ਬਲਾਕ ਤੋਂ ਜੀ। ਸਾਡੇ ਜਿਵੇਂ ਮੇਰੇ ਤੋਂ ਪਹਿਲਾਂ ਮੇਰੇ ਭੈਣ ਸਾਰੀਆਂ ਚੀਜ਼ਾਂ ਬਾਰੇ ਦੱਸ ਚੁ- ਚੁੱਕੇ ਨੇ ਵੀ ਅੱਜ ਦਾ ਜਿਹੜਾ ਸਾਡਾ ਧਰਨਾ ਹੈ ਉਹ ਕਿਸ ਪਰਪਸ ਲਈ ਹੈ, ਹਨਾ। ਸਾਡੇ ਡਿਪਾਰਟਮੈਂਟ ਵਿੱਚ ਫੇਸ ਆਈਡੀ ਨੂੰ ਲੈ ਕੇ ਬਹੁਤ ਜ਼ਿਆਦਾ ਦਿੱਕਤਾਂ ਨੇ ਔਰ ਸਾਡੇ ਨਾਲ ਜਿਹੜੇ ਬਾਕੀ ਦਸ ਟ੍ਰੇਡ ਯੂਨੀਅਨ ਵੀ ਜੁੜੀਆਂ ਨੇ ਜਾਂ ਅੱਜ ਸਾਡਾ ਧਰਨਾ ਹੈ, ਉਹ ਸਾਰੇ ਇਹ ਸਰਕਾਰਾਂ ਦੀਆਂ ਗਲਤ ਨੀਤੀਆਂ ਦੇ ਖਿਲਾਫ ਹੀ ਹੈ ਧਰਨਾ ਅੱਜ ਦਾ। ਉਹਨਾਂ ਨੂੰ ਰੋਕ ਲਾਉਣ ਲਈ ਹੀ ਅਸੀਂ ਮਤਲਬ ਸਰਕਾਰ ਦੀਆਂ ਨੀਤੀਆਂ ਦੇ ਵਿਰੁੱਧ ਜਿਹੜੇ ਸਾਡੇ ਦੇ ਮਤਲਬ ਕ- ਲਾਗੂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੀ ਰੋਕਥਾਮ ਲਈ ਹੀ ਅੱਜ ਅਸੀਂ ਇੰਨੇ ਭਾਰੀ ਇਕੱਠ ਵਿੱਚ ਇੱਥੇ ਇਕੱਠੇ ਹੋਏ ਹਾਂ। ਪਰ ਸਾਡਾ ਜਿਹੜਾ ਸਾਡੇ ਡਿਪਾਰਟਮੈਂਟ ਦਾ ਹੈ ਵੀ ਸਾਨੂੰ ਬਿਨਾਂ ਵਜ੍ਹਾ ਤੋਂ ਹੀ ਪਰੇਸ਼ਾਨ ਕੀਤਾ ਜਾਂਦਾ ਸਰਕਾਰ ਵੱਲੋਂ। ਕੇਂਦਰ ਸਰਕਾਰ ਵੱਲੋਂ ਦੱਸਿਆ ਜਾਂਦਾ ਵੀ ਪੇਮੈਂਟ ਆਈ ਹੋਈ ਹੈ ਫੋਨਾਂ ਦੀ, ਪਰ ਅਜੇ ਤੱਕ ਚਾਰ ਸਾਲ ਹੋ ਗਏ ਨੇ, ਨਾ ਹੀ ਸਾਨੂੰ ਕੋਈ ਫੋਨ ਦਿੱਤਾ ਜਾਂਦਾ, ਨਾ ਹੀ ਸਾਨੂੰ ਕੋਈ ਡਾਟਾ ਦਿੱਤਾ ਜਾਂਦਾ। ਉਹਦੇ ਤੋਂ ਬਿਨਾਂ ਹੀ ਸਾਨੂੰ ਇੰਨਾ ਪਰੇਸ਼ਾਨ ਕੀਤਾ ਜਾਂਦਾ ਕਿ ਤੁਸੀਂ ਇਕੱਲੇ ਇਕੱਲੇ ਲਾਭਪਾਤਰੀ ਦੀ ਫੇਸ ਆਈਡੀ ਕਰਨੀ ਆ, ਅਗਰ ਉਹ ਫੇਸ ਉਹਦੇ ਆਧਾਰ ਨਾਲ ਮੈਚ ਹੋ ਕੇ ਉੱਥੇ ਬਰਾਬਰ ਉਹਦੀ ਫੋਟੋ ਆਉਂਦੀ ਆ ਤਾਂ ਅਸੀਂ ਉਸ ਨੂੰ ਰਾਸ਼ਨ ਦੇਣਾ, ਨਹੀਂ ਤਾਂ ਨਹੀਂ ਦੇਣਾ। ਇਹਦੇ ਨਾਲ ਸਾਡੇ ਲਾਭਪਾਤਰੀਆਂ ਨੂੰ ਵੀ ਦਿੱਕਤ ਹੋਊਗੀ ਤੇ ਸਾਨੂੰ ਵੀ ਦਿੱਕਤ ਹੋਊਗੀ, ਠੀਕ ਹੈ ਜੀ? ਕਿਉਂਕਿ ਜਦੋਂ ਅਸੀਂ ਅੱਧਾ ਅੱਧਾ ਘੰਟਾ ਸਾਡੇ ਕੋਲ ਬੈਠਾ ਰਹੂਗਾ ਅਗਲਾ, ਉਹਦੀ ਉਹ ਫੇਸ ਆਈਡੀ ਮੈਚ ਨਹੀਂ ਕਰੂਗੀ ਤਾਂ ਅਸੀਂ ਰਾਸ਼ਨ ਨਹੀਂ ਦੇ ਪਾਵਾਂਗੇ। ਤਾਂ ਉਹਦੇ ਤੋਂ ਬਾਅਦ ਸਾਡੇ ਕੋਲ ਅਗਲਾ ਅੱਗੇ ਨੂੰ ਅਗਲੇ ਮਹੀਨੇ ਕੀ ਆਊਗਾ ਸਾਡੇ ਕੋਲ ਏਦਾਂ ਕਰਵਾਉਣ ਲਈ? ਲੋਕੀ ਇਸ ਚੀਜ਼ ਤੋਂ ਇਨਕਾਰ ਕਰ ਰਹੇ ਨੇ ਵੀ ਅਸੀਂ ਸਰਕਾਰ ਦਾ ਇਹ ਰਾਸ਼ਨ ਹੀ ਨਹੀਂ ਲੈਣਾ ਇਦਾਂ ਦਾ ਜਿਹੜਾ ਸਾਨੂੰ ਇਹ ਬੰਦਸ਼ਾਂ ਦੇ ਵਿੱਚ ਦਿੱਤਾ ਜਾਂਦਾ, ਕਿਉਂਕਿ ਜਿਹੜੇ ਸਾਡੇ ਕੋਲ ਲੋਕ ਆਉਂਦੇ ਨੇ ਉਹ ਬਹੁਤ ਗਰੀਬ ਵਰਗ ਤੋਂ ਨੇ, ਉਹ ਜ਼ਿਆਦਾਤਰ ਕੰਮ ਕਰਨ ਜਾਂਦੇ ਨੇ। ਸਾਡੇ ਕੋਲ ਤਾਂ ਰਾਸ਼ਨ ਲੈਣ ਉਹਨਾਂ ਦੇ ਮਤਲਬ ਘਰ ਤੋਂ ਕੋਈ ਸੱਸ ਆ ਗਈ ਜਾਂ ਕੋਈ ਚਾਚੀ ਆ ਗਈ, ਕੋਈ ਬੂਆ ਆ ਗਈ, ਅਸੀਂ ਕਿਸੇ ਨੂੰ ਵੀ ਰਾਸ਼ਨ ਦੇ ਦਿੰਦੇ ਸੀ ਅੱਗੇ ਸਾਈਨ ਕਰਾ ਕੇ। ਪਰ ਸਾਡੇ ਲਈ ਇਹ ਬੜੀ ਮੁਸ਼ਕਲ ਕ੍ਰੀਏਟ ਕਰਤੀ ਹੈ ਸਰਕਾਰ ਨੇ, ਜਿਹੜੀ ਇਹ ਗਲਤ ਨੀਤੀ ਫੇਸ ਆਈਡੀ ਕਰਕੇ ਕਰ ਰਹੇ ਨੇ। ਤੇ ਇਸ ਤੋਂ ਇਲਾਵਾ ਜਿਹੜੀ ਸਾਡੀ ਪੇਮੈਂਟ ਹੈ ਉਹ ਵੀ ਕਦੇ ਅੱਜ ਤੱਕ ਸਾਨੂੰ ਪ੍ਰੋਪਰ ਨਹੀਂ ਮਿਲੀ ਜਦੋਂ ਦੀ ਮਾਨ ਸਰਕਾਰ ਆਈ ਹੈ। ਸਾਨੂੰ ਜਿਹੜੀ ਤਨਖਾਹ ਹੈ ਦੋਨੋਂ ਸਰਕਾਰਾਂ ਮਿਲ ਕੇ ਦਿੰਦੀਆਂ ਨੇ, ਕਦੇ ਸਾਨੂੰ ਸਟੇਟ ਫੰਡ ਮਿਲ ਜਾਂਦਾ ਹੈ, ਕਦੇ ਸੈਂਟਰ ਫੰਡ ਮਿਲ ਜਾਂਦਾ। ਹੁਣ ਵੀ ਸਾਨੂੰ ਚਾਰ ਮਹੀਨੇ ਹੋ ਗਏ ਨੇ ਸੈਂਟਰ ਫੰਡ ਨਹੀਂ ਮਿਲਿਆ। ਅਸੀਂ ਸਾਡੀਆਂ ਭੈਣਾਂ ਵਿੱਚ ਵਿਡੋ ਨੇ ਜਾਂ ਮਤਲਬ ਗੁਜ਼ਾਰਾ ਇਸ ਚੀਜ਼ ਤੇ ਕਰਦੀਆਂ ਨੇ, ਬਹੁਤ ਗਰੀਬ ਪਰਿਵਾਰਾਂ ਤੋਂ ਨੇ। ਮਤਲਬ ਸਾਡੇ ਘਰ ਦੇ ਤਾਂ ਰੋਜੀ ਰੋਟੀ ਚੁੱਲ੍ਹਾ ਚੌਂਕਾ ਵੀ ਉਹਨਾਂ ਦਾ ਮਤਲਬ ਠੰਡਾ ਹੋਇਆ ਪਿਆ ਹੈ ਇਸ ਚੀਜ਼ਾਂ ਨਾਲ। ਸਰ- ਸਾਡੀ ਸਰਕਾਰ ਅੱਗੇ ਮੰਗ ਹੈ ਵੀ ਸਾਡੀ ਜਿਹੜੀ ਤਨਖਾਹ ਹੈ ਉਹ ਪ੍ਰੋਪਰ ਸਾਨੂੰ ਇਕੱਠੀ ਦਿੱਤੀ ਜਾਵੇ, ਜਿਸ ਤਰ੍ਹਾਂ ਪਹਿਲਾਂ ਮਿਲਦੀ ਸੀਗੀ। ਸਾਨੂੰ ਇਹ ਜਿਹੜੀ ਟੁਕੜਿਆਂ 'ਚ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ, ਉਹ ਨਾ ਦਿੱਤੀਆਂ ਜਾਣ ਜੀ।
ਰਣਜੀਤ ਕੌਰ, ਬਲਾਕ ਮਾਛੀਵਾੜਾ ਪ੍ਰੈਜ਼ੀਡੈਂਟ। ਤੇ ਅੱਜ ਜਿਹੜੇ ਅਸੀਂ ਇੱਥੇ ਆਪਣੇ ਹੜਤਾਲ ਤੇ ਆਏ ਆ ਨੌ ਟ੍ਰੇਡ ਯੂਨੀਅਨ ਦੇ ਸੱਦੇ ਤੇ, ਅੱਜ ਦਸ ਆਪਣੇ ਟ੍ਰੇਡ ਯੂਨੀਅਨ ਆ ਸਾਡੇ ਵਿੱਚ ਅੱਜ ਸ਼ਾਮਲ ਨੇ। ਇਹਦੇ ਵਿੱਚ ਜਿੱਦਾਂ ਆਂਗਣਵਾੜੀ ਮੁਲਾਜ਼ਮ ਹੋ ਗਏ, ਮਨਰੇਗਾ ਮਜ਼ਦੂਰ ਹੋ ਗਏ, ਕਿਰਤੀ ਕਾਮੇ ਹੋ ਗਏ, ਰਾਜ ਮਿਸਤਰੀ ਹੋ ਗਏ, ਸਾਰੇ ਜਾਣੀ ਕਿ ਇਕੱਠੇ ਹੋ ਕੇ ਅੱਜ ਅਸੀਂ ਇਹ ਹੜਤਾਲ ਕਰ ਰਹੇ ਹਾਂ। ਜਿਵੇਂ ਕਿ ਆਪਾਂ ਨੂੰ ਪਤਾ ਵੀ ਜਦੋਂ ਸਰਕਾਰ ਆਈ ਸੀ, ਉਹਨਾਂ ਨੇ ਆਪਣੇ ਨਾਲ ਕੀ ਵਾਅਦੇ ਕੀਤੇ ਸੀਗੇ, ਪਰ ਉਹ ਵਾਅਦਿਆਂ ਤੇ ਪੂਰੇ ਨਹੀਂ ਉਤਰ ਰਹੇ। ਹਰ ਇੱਕ ਵਰਗ ਅੱਜ ਇਹਨਾਂ ਤੋਂ ਦੁਖੀ ਆ। ਜੇ ਮੰਨਿਆ ਜਾਵੇ ਹੁਣ ਮਜ਼ਦੂਰ ਨੇ, ਉਹਨਾਂ ਤੋਂ ਦੇਖੋ ਡਿਊਟੀ ਬਾਰਾਂ ਬਾਰਾਂ ਘੰਟੇ ਲਈ ਜਾਂਦੀ ਆ, ਪਰ ਮਜ਼ਦੂਰੀ ਦੇ ਬਦਲੇ ਉਹਨਾਂ ਨੂੰ ਉਹਨਾਂ ਦਾ ਹੱਕ ਪੂਰਾ ਦਿਹਾੜੀ ਨਹੀਂ ਮਿਲਦੀ ਜਿੰਨੀ ਉਹਨਾਂ ਨੂੰ ਚਾਹੀਦੀ ਆ। ਜਿਹੜੀ ਸਾਡੀ ਮੰਗ ਆ ਵੀ ਅੱਠ ਘੰਟੇ ਦਿਹਾੜੀ, ਜਾਣੀ ਕਿ ਅੱਠ ਘੰਟੇ ਉਹਨਾਂ ਤੋਂ ਕੰਮ ਕਰਵਾਇਆ ਜਾਵੇ ਤੇ ਉਹਨਾਂ ਦੀ ਬਣਦੀ ਦਿਹਾੜੀ ਜੋ ਸਰਕਾਰੀ ਸਕੇਲ ਦੇ ਮੁਤਾਬਕ ਉਹ ਦਿੱਤੀ ਜਾਵੇ। ਜਿਹੜਾ ਸਾਡਾ ਆਂਗਣਵਾੜੀ ਮੁਲਾਜ਼ਮ ਦਾ ਜਾਣੀ ਕਿ ਮੇਨ ਅੱਜ ਮਕਸਦ ਹੈਗਾ ਆ, ਪੂਰਾ ਜੋਸ਼ ਵੀ ਆ ਸਾਡੇ ਵਿੱਚ ਅੱਜ, ਕਿਉਂਕਿ ਅ, ਜਿਹੜੀ ਪੰਜਾਬ ਸਰਕਾਰ ਆ, ਇਹ ਸਕੀਮ ਨੂੰ ਉੱਨੀ ਸੌ ਪਚੱਤਰ ਹੋ ਗਏ, ਹੁਣ ਤੱਕ ਸਕੀਮ ਚੱਲਦੀ ਆਈ ਆ। ਅੱਜ ਤੱਕ ਕਿਸੇ ਵੀ ਸਰਕਾਰ ਨੇ ਸਾਡੇ ਤੇ ਇੰਨਾ ਪ੍ਰੈਸ਼ਰ ਨਹੀਂ ਪਾਇਆ ਜਿੰਨਾ ਇਹ ਪੰਜਾਬ ਸਰਕਾਰ ਸਾਡੇ ਤੇ ਪਾ ਰਹੀ ਆ। ਇਹਦੇ ਵਿੱਚ ਹਰ ਇੱਕ ਕੰਮ ਲਈ, ਜਿੱਦਾਂ ਹੁਣ ਅਸੀਂ ਬੱਚਿਆਂ ਨੂੰ ਟੇਕ ਹੋਮ ਰਾਸ਼ਨ ਦਿੰਨੇ ਆ, ਉਹਦੇ ਵਿੱਚ ਤਿੰਨ ਤੋਂ ਛੇ ਸਾਲ ਦੇ ਬੱਚੇ ਆ ਗਏ ਆਪਣੇ, ਛੇ ਮਹੀਨੇ ਤੋਂ ਤਿੰਨ ਸਾਲ ਦੇ ਆ ਗਏ, ਪ੍ਰੈਗਨੈਂਟ ਮਦਰ ਆ ਗਈਆਂ, ਨਰਸਿੰਗ ਮਦਰ ਆ ਗਈਆਂ, ਤੇ ਉਹਨਾਂ ਨੂੰ ਇਹ ਕਹਿੰਦੇ ਨੇ ਫੇਸ ਆਈਡੀ ਕਰੋ ਉਹਨਾਂ ਦੀ। ਸਾਡੇ ਕੋਲ ਜਿੰਨੇ ਵੀ ਲੋਕ ਨੇ, ਸਾਰੇ ਹੀ ਬਹੁਤ ਹੀ ਗਰੀਬ ਵਰਗ ਦੇ ਲੋਕ ਨੇ। ਜੇ ਆਪਾਂ ਕਹੀਏ ਵੱਡੇ ਜ਼ਿਮੀਂਦਾਰ ਲੋਕ ਨੇ ਜਿਹੜੇ, ਉਹ ਤਾਂ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਾਉਂਦੇ ਨੇ। ਸਾਡੇ ਕੋਲ ਬਿਲਕੁਲ ਗਰੀਬ ਲੋਕਾਂ ਦੇ ਬੱਚੇ ਆ ਰਹੇ ਨੇ ਆਂਗਣਵਾੜੀ ਵਿੱਚ। ਉਹਨਾਂ ਕੋਲ ਤਾਂ ਫੋਨ ਵੀ ਹੈ ਨਹੀਂ ਵੀ ਜਿਹਦੇ ਤੋਂ ਉਹ ਕਹਿੰਦੇ ਨੇ ਸਾਨੂੰ O T P ਦੇਣਾ। ਹਰ ਗੱਲ ਤੇ ਇਹ ਕਹਿੰਦੇ ਨੇ ਵੀ O T P ਲਓ ਤੁਸੀਂ ਉਹਨਾਂ ਤੋਂ, ਫੋਨ ਵੈਰੀਫਿਕੇਸ਼ਨ ਕਰੋ, ਆਧਾਰ ਵੈਰੀਫਿਕੇਸ਼ਨ ਕਰੋ ਉਹਦੇ ਤੇ। ਜਦੋਂ ਵੀ ਰਾਸ਼ਨ ਲੈਣਾ, ਆਧਾਰ ਦੇ ਨਾਲ ਉਹਨਾਂ ਦਾ ਫੇਸ ਮੈਚ ਕਰੋ ਤਾਂ ਉਹਨਾਂ ਨੂੰ ਅ, ਰਾਸ਼ਨ ਮਿਲੂਗਾ। ਦੇਖੋ ਹੁਣ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕਿਹੜਾ ਦਿਹਾੜੀਦਾਰ ਇੰਨਾ ਵਿਹਲਾ ਆ ਜਿਹੜਾ ਕੰਮ ਛੱਡ ਕੇ ਅੱਧਾ ਅੱਧਾ ਘੰਟਾ ਸਾਡੇ ਕੋਲ ਆ ਕੇ ਬੈਠੂਗਾ ਰਾਸ਼ਨ ਲੈਣ ਲਈ? ਦੋ ਸੌ ਗ੍ਰਾਮ, ਛੇ ਸੌ ਗ੍ਰਾਮ ਅਸੀਂ ਰਾਸ਼ਨ ਦੇਣਾ ਆ, ਪਰ ਮਜ਼ਦੂਰ ਆਪਣੀ ਦਿਹਾੜੀ ਛੱਡ ਕੇ ਸਾਡੇ ਕੋਲ ਨਹੀਂ ਆਊਗਾ। ਅਸੀਂ ਚਾਹੁੰਦੇ ਆ ਵੀ ਜਿਸ ਤਰ੍ਹਾਂ ਅਸੀਂ ਅੱਗੇ ਰਾਸ਼ਨ ਵੰਡਦੇ ਸੀ, ਉਸੇ ਤਰ੍ਹਾਂ ਅਸੀਂ ਰਾਸ਼ਨ ਹੁਣ ਸ- ਦਈਏ। ਵੀ ਜਿਹੜਾ O T P ਹੈ, ਲੋਕ ਵੀ ਸਾਡੇ ਤੇ ਇਤਰਾਜ਼ ਕਰਦੇ ਨੇ ਵੀ ਅਸੀਂ ਪਰਸਨਲ ਜਿਹਦੇ ਕੋਲ ਨੰਬਰ ਹੈਗਾ ਵੀ ਆ ਇਹ, ਵੀ ਜਿਹੜਾ ਸਾਡਾ O T P ਆ, ਮੋਬਾਈਲ ਮੋਬਾਈਲ ਆ, ਅਸੀਂ ਉਹਨੂੰ ਕਿਸੇ ਨੂੰ ਵੀ ਪਰਸਨਲ ਨੰਬਰ ਤੇ ਆਪਣੀ O T P ਨਹੀਂ ਦਵਾਂਗੇ। ਇਸ ਕਰਕੇ ਸਾਰੇ ਹੀ ਪਿੰਡ ਦੇ ਵਿੱਚ ਲੋਕ ਵੀ ਸਾਡੇ ਵਿਰੁੱਧ ਹੋ ਰਹੇ ਨੇ ਤੇ ਲੜਾਈਆਂ ਵੀ ਹੋ ਰਹੀਆਂ ਨੇ। ਸਾਡੀ ਇੱਕ ਭੈਣ ਦੀ ਧੂਰੀ ਉਹ ਅ, ਬੇਲੜਾ ਪਿੰਡ ਦੇ ਵਿੱਚ ਮੌਤ ਵੀ ਹੋ ਚੁੱਕੀ ਆ। ਉਹਨੂੰ ਵੀ ਇੰਨਾ ਜਾਣੀ ਡਿਪਰੈਸ਼ਨ ਹੋ ਗਿਆ ਸੀ, ਉਹ ਮੌਕੇ ਤੇ ਆਪਣੀ ਡਿਊਟੀ ਦੌਰਾਨ ਮੀਟਿੰਗ ਤੇ ਬੈਠੀ ਦੀ ਉਹਦੀ ਡੈਥ ਹੋ ਚੁੱਕੀ ਆ ਤੇ ਇੱਕ ਆਪਣੇ ਗੁਜਰਾਤ ਦੇ ਵਿੱਚ ਵੀ ਭੈਣ ਦੀ ਸਾਡੀ ਡੈਥ ਹੋ ਚੁੱਕੀ ਆ। ਇੰਨਾ ਪ੍ਰੈਸ਼ਰਾਈਜ਼ ਜਾਣੀ ਕਿ ਸਰਕਾਰ ਕਰ ਰਹੀ ਆ। ਅਸੀਂ ਇਹੀ ਮੰਗ ਕਰਦੇ ਆ ਕਿ ਜਿਹੜਾ O T P system ਆ, ਇਹ ਬੰਦ ਕੀਤਾ ਜਾਵੇ। ਜਿਵੇਂ ਕਿ ਪਹਿਲਾਂ ਰਾਸ਼ਨ ਆਉਂਦਾ ਸੀ, ਉਸੇ ਤਰ੍ਹਾਂ ਰਾਸ਼ਨ ਵੰਡਿਆ ਜਾਵੇ ਤੇ ਨਹੀਂ ਅਸੀਂ ਇਸ ਦਾ ਪੂਰਜੋਰ ਵਿਰੋਧ ਕਰਾਂਗੇ। ਪਹਿਲਾਂ ਵੀ ਅਸੀਂ ਬਾਈਕਾਟ ਰੱਖਿਆ ਆ, ਹੁਣ ਅੱਜ ਅਸੀਂ ਸਮਰਾਲਾ ਬਲਾਕ ਤੇ ਮਾਛੀਵਾੜਾ ਬਲਾਕ ਵੀ ਇੱਥੇ ਇਕੱਠੇ ਆ। ਅੱਜ ਤੁਹਾਡੇ ਮੀਡੀਆ ਰਾਹੀਂ ਅਸੀਂ ਇਹ ਦੱਸਣਾ ਚਾਹੁੰਦੇ ਆ ਸਰਕਾਰ ਨੂੰ ਵੀ, ਆਪਣੇ ਅਹ ਕਹਿੰਦੇ ਹੁੰਦੇ ਨੇ ਨੁਮਾਇੰਦੇ, ਅਹ ਆਪਣੇ ਅਫਸ- ਆਫੀਸਰਾਂ ਨੂੰ ਵੀ, ਵੀ ਅੱਜ ਤੋਂ ਬਾਅਦ ਜਿੰਨੀ ਦੇਰ ਤੱਕ ਸਾਨੂੰ ਕੋਈ ਸਰਕਾਰ ਵੱਲੋਂ ਫੋਨ ਨਹੀਂ ਦਿੱਤਾ ਜਾਊਗਾ, ਅਸੀਂ ਕੰਮ ਦਾ ਬਿਲਕੁਲ ਬਾਈਕਾਟ ਰੱਖਾਂਗੇ। ਅਸੀਂ ਕੰਮ ਨਹੀਂ ਕਰਨਾ ਉਨੀ ਦੇਰ ਜਿੰਨੀ ਦੇਰ ਤੱਕ ਸਾਨੂੰ ਫੋਨ ਨਹੀਂ ਦਿੱਤੇ ਜਾਣਗੇ। ਸਾਡਾ ਜੇ ਫੈਸਲਾ ਆ, ਸਾਡੀ ਆਵਾਜ਼ ਉੱਪਰ ਤੱਕ ਪਹੁੰਚਾਈ ਜਾਵੇ। ਧੰਨਵਾਦ।